ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਜਵਾਨ ਰਹੀਏ, ਤਾਂ ਫਿਰ ਨਹਾਉਣ ਸਮੇਂ ਇਹ ਦੋ ਕੰਮ ਜ਼ਰੂਰ ਕਰੋ। ਨਹਾਉਂਦੇ ਸਮੇਂ ਜੇਕਰ ਤੁਸੀਂ ਇਹ ਦੋ ਨਿਯਮ ਅਪਣਾ ਲੈਂਦੇ ਹੋ ਨਾ, ਤਾਂ ਫਿਰ ਤੁਸੀਂ ਬਿਮਾਰੀਆਂ ਤੋਂ ਦੂਰ ਰਹੋਗੇ, ਤੁਹਾਡਾ ਸਰੀਰ ਨਰੋਆ ਰਹੂਗਾ, ਅਰੋਗ ਰਹੂਗਾ ਤੇ ਤੁਸੀਂ ਖਾਸ ਗੱਲ ਬੁਢਾਪੇ ਤੋਂ ਦੂਰ ਰਹੋਗੇ। ਤੇ ਫਿਰ ਉਹ ਕਿਹੜੇ ਦੋ ਨਿਯਮ ਆ ਜਿਹੜੇ ਅਪਣਾਉਣੇ ਆ, ਜਿਹੜੇ ਅਪਣਾਉਣ ਦੇ ਨਾਲ, ਕਰਨ ਦੇ ਨਾਲ ਬੰਦਾ ਬਿਮਾਰੀਆਂ ਤੋਂ ਦੂਰ ਰਹਿ ਸਕਦਾ? ਆਜੋ ਫਿਰ ਗੱਲ ਕਰੀਏ। ਤੇ ਜੇਕਰ ਤੁਹਾਨੂੰ ਇਹ ਵਿਚਾਰ ਚੰਗੇ ਲੱਗਣਗੇ, ਇਹ ਨਿਯਮ ਚੰਗੇ ਲੱਗਣਗੇ, ਤਾਂ ਫਿਰ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਸੀਂ ਇਹ ਗੱਲ ਜ਼ਰੂਰ ਵੇਖੀ ਹੋਵੇਗੀ ਕਿ ਸਾਡੇ ਬਜ਼ੁਰਗ ਜਦੋਂ ਨਹਾਉਂਦੇ ਸੀ ਨਾ, ਤਾਂ ਨਹਾਉਣ ਤੋਂ ਪਹਿਲਾਂ ਸਾਡੀਆਂ ਦਾਦੀਆਂ, ਸਾਡੀਆਂ ਨਾਨੀਆਂ, ਦਾਦੇ ਜਦੋਂ ਨਹਾਉਂਦੇ ਸੀ ਤੇ ਉਸ ਤੋਂ ਪਹਿਲਾਂ ਉਹ ਆਪਣੇ ਪੈਰ ਰਗੜਿਆ ਕਰਦੇ ਸੀ, ਜਿਹਨੂੰ ਅਸੀਂ ਅੱਡੀਆਂ ਕੂਚਣਾ ਵੀ ਕਹਿੰਦੇ ਹਾਂ। ਤੇ ਉਹ ਜਦੋਂ ਆਪਣੇ ਪੈਰ ਰਗੜਦੇ ਸੀ ਨਾ, ਪੈਰ ਸਾਫ਼ ਕਰਦੇ ਸੀ ਨਹਾਉਣ ਤੋਂ ਪਹਿਲਾਂ, ਤਾਂ ਫਿਰ ਉਹ ਅੱਧਾ ਅੱਧਾ ਘੰਟਾ ਜਾਂ ਘੰਟਾ ਘੰਟਾ ਆਪਣੇ ਪੈਰਾਂ ਨੂੰ ਕਿਸੇ ਇੱਟੇ ਰੋੜੇ ਦੇ ਨਾਲ ਰਗੜਿਆ ਕਰਦੇ ਸੀ। ਪਰ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ। ਤੁਸੀਂ ਸੱਚ ਦੱਸਿਓ ਭਲਾ, ਅੱਜ ਇਸ ਤਰ੍ਹਾਂ ਕੋਈ ਕਰਦਾ? ਜੇ ਕੋਈ ਘਰ ਵਿੱਚ ਬਜ਼ੁਰਗ ਹੋਵੇਗਾ ਨਾ, ਤਾਂ ਉਹ ਜ਼ਰੂਰ ਹੁਣ ਵੀ ਇਸ ਤਰ੍ਹਾਂ ਕਰਦਾ ਹੋਵੇਗਾ ਕਿ ਨਹਾਉਣ ਤੋਂ ਪਹਿਲਾਂ ਆਪਣੇ ਪੈਰਾਂ ਦੀ ਸਫਾਈ ਕਰਦਾ ਹੋਵੇਗਾ। ਆਪਣੇ ਪੈਰਾਂ ਨੂੰ ਕਿਸੇ ਛੋਟੇ ਇੱਟੇ ਦੇ ਨਾਲ, ਰੋੜੇ ਦੇ ਨਾਲ ਜ਼ਰੂਰ ਅੱਡੀਆਂ ਨੂੰ ਸਾਫ਼ ਕਰਦੇ ਹੋਣਗੇ। ਪਰ ਭੱਜ ਦੌੜ ਦੀ ਜ਼ਿੰਦਗੀ ਵਿੱਚ ਹੁਣ ਸਾਡੇ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਕਿ ਅਸੀਂ ਆਪਣੇ ਪੈਰਾਂ ਨੂੰ ਪਹਿਲਾਂ ਨਹਾਉਣ ਤੋਂ ਸਾਫ਼ ਕਰ ਸਕੀਏ, ਰਗੜ ਸਕੀਏ ਜਾਂ ਇਹਨਾਂ ਦੀ ਮਸਾਜ ਕਰ ਸਕੀਏ। ਪਰ ਉਹ ਇਕੱਲੇ ਪੈਰਾਂ ਨੂੰ ਸਾਫ਼ ਹੀ ਨਹੀਂ ਸੀ ਕਰਦੇ ਹੁੰਦੇ, ਉਹ ਇਸ ਤਰੀਕੇ ਨਾਲ ਆਪਣੇ ਪੈਰਾਂ ਦੀ ਮਸਾਜ ਵੀ ਕਰਦੇ ਹੁੰਦੇ ਸੀ। ਪੈਰਾਂ ਦੀ ਸਫਾਈ ਦੇ ਨਾਲ ਨਾਲ ਪੈਰਾਂ ਦੀ ਮਸਾਜ ਵੀ ਹੋ ਜਾਂਦੀ ਸੀ, ਜਿਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਸੀ। ਪਰ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ। ਪਰ ਸਾਡੇ ਬਜ਼ੁਰਗ ਜਦੋਂ ਪੈਰਾਂ ਨੂੰ ਰਗੜਦੇ ਸੀ ਨਾ, ਤਾਂ ਉਦੋਂ ਪੈਰਾਂ ਦੇ ਤਲਿਆਂ ਦੀ ਮਸਾਜ ਵੀ ਹੁੰਦੀ ਸੀ। ਤੇ ਜਦੋਂ ਪੈਰਾਂ ਦੇ ਤਲਿਆਂ ਦੀ ਮਸਾਜ ਹੁੰਦੀ ਆ ਨਾ, ਤਾਂ ਫਿਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ। ਤੁਸੀਂ ਸਾਰੇ ਜਾਣਦੇ ਹੋ ਕਿ ਪੈਰਾਂ ਦੇ ਤਲਿਆਂ 'ਚ ਬਹੁਤ ਸਾਰੇ ਪੁਆਇੰਟ ਹੁੰਦੇ, ਜਿਨ੍ਹਾਂ ਨੂੰ ਦਬਾਉਣ ਦੇ ਨਾਲ ਕਈ ਸਮੱਸਿਆਵਾਂ ਦਾ ਹੱਲ ਹੋ ਜਾਂਦਾ।
ਕਈ ਪੁਆਇੰਟ ਹੁੰਦੇ ਜਿਨ੍ਹਾਂ ਨੂੰ ਦਬਾਉਣ ਨਾਲ ਕਿਡਨੀ ਦੀ ਪ੍ਰੋਬਲਮ ਸੋਲਵ ਹੋ ਜਾਂਦੀ ਆ, ਕਈਆਂ ਨੂੰ ਪੁਆਇੰਟ ਦਬਾਉਣ ਦੇ ਨਾਲ ਨੀਂਦ ਚੰਗੀ ਆਉਂਦੀ ਆ, ਕਈਆਂ ਦੀ ਪਾਚਨ ਪ੍ਰਣਾਲੀ ਸਹੀ ਹੋ ਜਾਂਦੀ ਆ। ਤੇ ਫਿਰ ਜਦੋਂ ਇਹਨਾਂ ਤਲਿਆਂ ਦੀ ਮਸਾਜ ਕੀਤੀ ਜਾਂਦੀ ਆ ਤੇ ਫਿਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ। ਤੇ ਫਿਰ ਸਾਡੇ ਕੋਲ ਕੱਲਾ ਕੱਲਾ ਪੁਆਇੰਟ ਦਬਾਉਣ ਦਾ ਤੇ ਸਮਾਂ ਨਹੀਂ ਹੈਗਾ, ਸਮੇਂ ਤੋਂ ਤੇ ਅੱਗੇ ਅਸੀਂ ਤੰਗ ਆ ਤੇ ਬਹੁਤ ਸਾਰੇ ਕੰਮ ਜਿਹੜੇ ਨਹੀਂ ਕਰਦੇ। ਤੇ ਫਿਰ ਜਦੋਂ ਅਸੀਂ ਇਹਨਾਂ ਪੈਰਾਂ ਦੀ ਮਸਾਜ ਕਰਾਂਗੇ ਤਾਂ ਉਹ ਪੁਆਇੰਟ ਦੇ ਆਪਣੇ ਆਪ ਮਸਾਜ ਹੋਵੇਗੀ ਤੇ ਫਿਰ ਬਹੁਤ ਸਾਰੀਆਂ ਤਕਲੀਫਾਂ ਤੋਂ ਛੁਟਕਾਰਾ ਮਿਲ ਜਾਵੇਗਾ। ਨਹਾਉਣ ਤੋਂ ਪਹਿਲਾਂ ਜੇਕਰ ਪੈਰਾਂ ਦੀ ਹਲਕੀ ਹਲਕੀ ਮਸਾਜ ਕੀਤੀ ਜਾਵੇਗੀ ਤਾਂ ਸਰੀਰ ਦਾ ਤਾਪਮਾਨ ਵੀ ਸਹੀ ਹੋ ਜਾਵੇਗਾ ਤੇ ਸਰੀਰ ਨਹਾਉਣ ਤੋਂ ਪਹਿਲਾਂ ਨਹਾਉਣ ਲਈ ਤਿਆਰ ਵੀ ਹੋ ਜਾਵੇਗਾ। ਤੇ ਫਿਰ ਇਸ ਤਰ੍ਹਾਂ ਕਰਨ ਦੇ ਨਾਲ ਬੋਡੀ ਵਿੱਚੋਂ ਟੌਕਸਿਨਸ ਵੀ ਬਾਹਰ ਨਿਕਲ ਜਾਂਦੇ ਨੇ ਤੇ ਪਾਚਨ ਪ੍ਰਣਾਲੀ ਸਹੀ ਹੋ ਜਾਂਦੀ ਆ। ਹੁਣ ਸਾਡੇ ਬਜ਼ੁਰਗ ਕੀ ਕਰਦੇ ਸੀ? ਉਹ ਜਦੋਂ ਨਹਾਉਣ ਤੋਂ ਪਹਿਲਾਂ ਬਾਲਟੀਆਂ ਵਿੱਚ ਪਾਣੀ ਰੱਖ ਲੈਂਦੇ ਸੀ ਤੇ ਫੱਟੀ ਰੱਖ ਲੈਂਦੇ ਸੀ ਤੇ ਫਿਰ ਅੱਧਾ ਅੱਧਾ ਘੰਟਾ, ਘੰਟਾ ਘੰਟਾ ਕੋਈ ਇੱਟਾਂ ਰੋੜਾ ਲੈ ਕੇ ਤੇ ਆਪਣੇ ਪੈਰਾਂ ਦੀ ਸਫਾਈ ਕਰਦੇ ਸੀ, ਉਹਨਾਂ ਤਲਿਆਂ ਨੂੰ ਰਗੜਦੇ ਸੀ, ਪੈਰਾਂ ਨੂੰ ਰਗੜਦੇ ਸੀ। ਪਰ ਹੁਣ ਚਲੋ ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਤੁਸੀਂ ਆਪਣੇ ਪੈਰਾਂ ਨੂੰ ਇੱਟਿਆਂ ਰੋੜਿਆਂ ਨਾਲ ਰਗੜੋ। ਬਹੁਤ ਸਾਰਾ ਸਮਾਨ ਮਾਰਕੀਟ ਵਿੱਚ ਆ ਚੁੱਕਾ, ਕੋਈ ਬਰੱਸ਼ ਲੈ ਸਕਦੇ ਜੇ, ਕੋਈ ਹਲਕਾ ਛੋਟਾ ਜਿਹਾ ਪੱਥਰ ਲੈ ਸਕਦੇ ਹੋ, ਕਿਉਂਕਿ ਪੈਰਾਂ ਦੀ ਸਫਾਈ ਲਈ ਮਾਰਕੀਟ ਵਿੱਚ ਕਾਫੀ ਚੀਜ਼ਾਂ ਆ ਚੁੱਕੀਆਂ ਆ ਤੇ ਤੁਸੀਂ ਉਹ ਲੈ ਕੇ ਤੇ ਆਪਣੇ ਪੈਰਾਂ ਦੀ ਹਲਕੀ ਹਲਕੀ ਮਸਾਜ ਕਰ ਸਕਦੇ ਹੋ। ਇਸ ਦਾ ਸਭ ਤੋਂ ਵੱਡਾ ਫਾਇਦਾ ਕਿ ਸਰੀਰ ਦਾ ਬਲੱਡ ਸਰਕੂਲੇਸ਼ਨ ਸਹੀ ਹੋ ਜਾਂਦਾ, ਸਰੀਰ ਦਾ ਤਾਪਮਾਨ ਸਹੀ ਹੋ ਜਾਂਦਾ। ਤੇ ਜਦੋਂ ਤੁਸੀਂ ਇੱਕਦਮ ਨਹਾਉਣ ਜਾਂਦੇ ਹੋ ਨਾ, ਤਾਂ ਉਦੋਂ ਸਰੀਰ ਸਰਦੀ ਤੇ ਗਰਮੀ ਵਿੱਚ ਹੋ ਜਾਂਦਾ, ਸਰਦ ਗਰਮ ਹੋ ਜਾਂਦਾ। ਤੇ ਫਿਰ ਜਦੋਂ ਤੁਸੀਂ ਇੱਕਦਮ ਆਪਣੇ ਸਰੀਰ ਤੇ ਪਾਣੀ ਪਾਉਂਦੇ ਹੋ ਨਾ, ਤਾਂ ਫਿਰ ਬਹੁਤ ਸਾਰੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਕਈਆਂ ਨੂੰ ਇੱਕਦਮ ਪਿਆਸ ਲੱਗ ਜਾਂਦੀ, ਕਈਆਂ ਦਾ ਗਲਾ ਦਰਦ ਕਰਨ ਲੱਗ ਜਾਂਦਾ। ਤੇ ਫਿਰ ਜਦੋਂ ਤੁਸੀਂ ਇਸ ਤਰ੍ਹਾਂ ਦੀ ਗਲਤੀ ਕਰਦੇ ਹੋ ਤਾਂ ਕਈਆਂ ਨੂੰ ਹਾਰਟ ਅਟੈਕ ਵੀ ਨਹਾਉਂਦੇ ਸਮੇਂ ਆ ਜਾਂਦਾ। ਪਰ ਕਈ ਵਾਰੀ ਕੀ ਕਰਦੇ ਨੇ ਕੁਝ ਕਿ ਉਹਨਾਂ ਨੇ ਬਹੁਤ ਭਾਰੀ ਕੰਮ ਕੀਤਾ ਹੁੰਦਾ ਤੇ ਪਸੀਨਾ ਬਹੁਤ ਆਇਆ ਹੁੰਦਾ, ਤੇ ਫਿਰ ਇੱਕਦਮ ਜਾ ਕੇ ਜਦੋਂ ਆਪਣੇ ਉੱਪਰ ਪਾਣੀ ਪਾ ਦਿੰਦੇ ਨੇ ਨਾ, ਉਦੋਂ ਬਹੁਤ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ। ਇਸ ਤਰ੍ਹਾਂ ਬਿਲਕੁਲ ਹੀ ਨਹੀਂ ਕਰਨਾ ਚਾਹੀਦਾ। ਪਹਿਲਾਂ ਆਪਣੇ ਸਰੀਰ ਨੂੰ ਨਹਾਉਣ ਲਈ ਤਿਆਰ ਕਰਨਾ ਬਹੁਤ ਜ਼ਰੂਰੀ ਆ। ਤੇ ਜਦੋਂ ਵੀ ਨਹਾਓ, ਸਭ ਤੋਂ ਪਹਿਲਾਂ ਆਪਣੇ ਪੈਰਾਂ ਦੀ ਮਸਾਜ ਜ਼ਰੂਰ ਕਰੋ ਤੇ ਫਿਰ ਹੌਲੀ ਹੌਲੀ ਪੈਰਾਂ ਤੋਂ ਉੱਪਰ ਨੂੰ ਪਾਣੀ ਪਾ ਕੇ ਫਿਰ ਸਰੀਰ ਦੇ ਉੱਪਰ ਪਾਣੀ ਪਾਓ। ਇਹ ਇੱਕ ਛੋਟੇ ਜਿਹੇ ਨਿਯਮ ਨੂੰ ਕਰਨ ਦੇ ਨਾਲ ਕੁਝ ਦਿਨਾਂ ਵਿੱਚ ਹੀ ਤੁਹਾਡੇ ਚਿਹਰੇ ਤੇ ਚਮਕ ਆ ਜਾਵੇਗੀ ਤੇ ਤੁਹਾਨੂੰ ਕੁਝ ਦਿਨਾਂ ਵਿੱਚ ਹੀ ਇਸ ਦੇ ਫਾਇਦੇ ਵੇਖਣ ਨੂੰ ਮਿਲਣਗੇ। ਤੇ ਫਿਰ ਇੱਕ ਛੋਟਾ ਜਿਹਾ ਕੰਮ ਇਹ ਜ਼ਰੂਰ ਕਰਨਾ ਚਾਹੀਦਾ ਜਿਹੜਾ ਤੁਹਾਨੂੰ ਲਾਭ ਦੇਵੇਗਾ ਤੇ ਤੁਹਾਨੂੰ ਛੇਤੀ ਬੁੱਢਿਆਂ ਵੀ ਨਹੀਂ ਹੋਣ ਦੇਵੇਗਾ। ਹੁਣ ਦੂਜੀ ਗੱਲ ਕੀ ਆ?
ਪਹਿਲਾਂ ਲੋਕ ਨਹਾਉਣ ਤੋਂ ਪਹਿਲਾਂ ਸਰੀਰ ਦੀ ਮਾਲਿਸ਼ ਕਰਦੇ ਸੀ ਜਾਂ ਕੁਝ ਲੋਕ ਨਹਾ ਕੇ ਤੇ ਫਿਰ ਬਾਅਦ ਵਿੱਚ ਸਰੀਰ ਦੀ ਮਾਲਿਸ਼ ਕਰਿਆ ਕਰਦੇ ਸੀ, ਪਰ ਹੁਣ ਇੰਨਾ ਸਮਾਂ ਨਹੀਂ ਹੈਗਾ ਕਿ ਪਹਿਲਾਂ ਮਾਲਿਸ਼ ਕੀਤੀ ਜਾਵੇ ਜਾਂ ਬਾਅਦ ਵਿੱਚ ਕੀਤੀ ਜਾਵੇ। ਹੁਣ ਤੁਸੀਂ ਨਹਾਉਂਦੇ ਸਮੇਂ ਹੀ ਇਸ ਤਰ੍ਹਾਂ ਕਰਨਾ ਆ। ਜਦੋਂ ਤੁਸੀਂ ਨਹਾ ਲੈਂਦੇ ਹੋ ਨਾ, ਤਾਂ ਆਪਣਾ ਸਰੀਰ ਤੌਲੀਏ ਨਾਲ ਸਾਫ਼ ਕਰ ਲੈਂਦੇ ਹੋ, ਤਾਂ ਫਿਰ ਉਸੇ ਹੀ ਤੌਲੀਏ ਗਿੱਲੇ ਦੇ ਨਾਲ ਆਪਣੇ ਸਰੀਰ ਨੂੰ ਰਗੜੋ, ਕਿਉਂਕਿ ਜਦੋਂ ਤੁਸੀਂ ਨਹਾ ਲੈਂਦੇ ਹੋ ਤਾਂ ਉਸ ਤੌਲੀਏ ਨੂੰ ਰੋਲ ਕਰਕੇ ਤੇ ਆਪਣੇ ਲੱਕ ਦੇ ਵਿੱਚ ਰਗੜੋ, ਆਪਣੀਆਂ ਬਾਹਾਂ ਦੇ ਉੱਪਰ ਉਸ ਤੌਲੀਏ ਨੂੰ ਹੀ ਰਗੜੋ। ਇਸ ਤਰ੍ਹਾਂ ਕਰਨ ਦੇ ਨਾਲ ਵੀ ਤੁਹਾਨੂੰ ਕਾਫੀ ਰੈਸਟ ਮਿਲੇਗੀ, ਬਹੁਤ ਫਾਇਦੇ ਹੋਣਗੇ, ਕਿਉਂਕਿ ਸਾਡੀ ਚਮੜੀ ਜੋ ਡਸਟ ਵਗੈਰਾ ਆਪਣੇ ਵੱਲ ਖਿੱਚਦੀ ਆ ਨਾ, ਤੇ ਜਦੋਂ ਤੁਸੀਂ ਤੌਲੀਏ ਨਾਲ ਰਗੜੋਗੇ ਨਾ, ਤਾਂ ਉਹ ਬੋਡੀ ਵਿੱਚੋਂ ਟੌਕਸਿਨਸ ਬਾਹਰ ਨਿਕਲ ਜਾਣਗੇ ਤੇ ਉਹ ਫਿਰ ਬੋਡੀ ਰਿਲੈਕਸ ਫੀਲ ਕਰੂਗੀ। ਇਸ ਤਰ੍ਹਾਂ ਤੁਸੀਂ ਇਹ ਦੋ ਨਿਯਮ ਜ਼ਰੂਰ ਅਪਣਾਓ। ਜਦੋਂ ਤੁਸੀਂ ਇਹ ਦੋ ਨਿਯਮ ਕਰਨ ਲੱਗ ਜਾਓਗੇ ਨਾ, ਤਾਂ ਤੁਹਾਨੂੰ ਬਹੁਤ ਸਾਰੇ ਫਾਇਦੇ ਮਿਲਣਗੇ ਤੇ ਫਿਰ ਜ਼ਰੂਰ ਦੱਸਿਓ ਕਿ ਤੁਹਾਨੂੰ ਇਸ ਤਰ੍ਹਾਂ ਕਰਨ ਨਾਲ ਕੀ ਲਾਭ ਹੋਇਆ। ਆਸ ਕਰਦੀ ਹਾਂ ਤੁਹਾਨੂੰ ਗੱਲਾਂ ਚੰਗੀਆਂ ਲੱਗਣਗੀਆਂ। ਖੁਸ਼ ਰਹੋ, ਤੰਦਰੁਸਤ ਰਹੋ।